ਬਟਾਲਾ ਵਿਖੇ ਦੋ ਧਿਰਾਂ 'ਚ ਹੋਈ ਖੂਨੀ ਝੜਪ ਜਿਸ ਮਗਰੋਂ ਦੋਨੇ ਹੀ ਧਿਰਾਂ ਹਸਪਤਾਲ ਵਿਖੇ ਇਲਾਜ ਕਰਵਾਉਣ ਪਹੁੰਚ ਲਿਆ ਨੇ ਜਦੋਂ ਇਲਾਜ ਕਰਵਾਉਣ ਪਹੁੰਚੇ ਤਾਂ ਹਸਪਤਾਲ ਦੇ ਅੰਦਰ ਹੀ ਚੱਲੇ ਤੇਜ਼ ਤਰ ਹਥਿਆਰ ਤੇ ਡਾਂਗਾ ਛੋਟੇ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਮਗਰੋਂ ਦੋਵੇਂ ਧਿਰਾਂ ਨਾਲ ਗਲਬਾਤ ਕੀਤੀ ਗਈ ਤੇ ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਕਿ ਹੱਕੀ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਪਰ ਇੱਕ ਦੂਸਰੇ ਨੇ ਇਲਜ਼ਾਮ ਲਗਾਏ ਨੇ ਕਿ ਸਾਡੇ ਨਾਲ ਨਜਾਇਜ਼ ਹੋਈ ਹੈ ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਪ ਕੁਮਾਰ ਨੇ ਕਿਹਾ ਕਿ ਪਤਾ ਲੱਗਾ ਕਿ ਕੋਈ ਝਗੜਾ ਹੋਇਆ ਐ ਐਮਐਲਆਰ ਦੋਵਾਂ ਦੀਆਂ ਕਟੀਆਂ ਗਈਆਂ ਨੇ ਸਾਡੇ ਤੱਕ ਨਹੀਂ ਪਹੁੰਚੀਆਂ ਜਿਸ ਤਰ੍ਹਾਂ ਵੀ ਪਹੁੰਚਦੀਆਂ ਨੇ ਜਿਸ ਦਾ ਵੀ ਕਸੂਰ ਹੋਇਆ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਦੂਜੇ ਤੇ ਹਮਲਾ ਕਰਦੇ ਜੋ ਨੇ ਦੋਵੇਂ ਧਿਰਾਂ ਦਿਖਾਈ ਦੇ ਰਹੀਆਂ ਨੇ ਕਿਹਨਾਂ ਜੀ ਆਪਣਾ ਸੰਜੀਪ ਕੀ ਗੱਲ ਹੋਈ ਜਿਹੜੇ ਝਗੜੰਦ ਕਰਨ ਕੀ ਤੁਹਾਡਾ ਭਾਜੀ ਮੈਂ ਨਾ ਇਹਨਾਂ ਦੇ ਲਾਟਰੀ ਸਟਾਲ ਤੇ ਗਿਆ ਰਮਜੀਤ ਦੇ ਤੇ ਮਾਜੰਦੇ ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਬੱਲੇ ਉੱਥੇ ਮੈਂ ਨਾ ਤਾਂ ਕੰਮ ਕੀ ਕੀਤੀ ਬਾਅਦ ਚੋਂ ਮੈਂ ਅਲੀਆ ਰੋਡ ਤੇ ਕੱਲ ਗਿਆ ਉੱਥੇ ਮੈਨੂੰ 20 25 ਜਲੇ ਪਾ ਗਏ ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾੜੀ ਧੱਟ ਲੱਗ ਤੇ ਮਾਰਿਆ ਧੱਤਰ ਹਾਂਜੀ ਫਿਰ ਭਾਜੀ ਆਪਾਂ ਇੱਥੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਣ ਆਏ ਸਿਵਲ ਹਸਪੀਟਲ ਇਹਨਾਂ ਨੇ ਫਿਰ ਕਿਲੇ ਮੇਰੇ ਦੂਜੇ ਭਾਜੀ ਦੇ ਵੀ ਛੱਟ ਲਈ ਦਾਰਮਾਲੇ ਇੱਥੇ ਸਿਵਲ ਹਸਪੀਟਲ ਸੀਸੀਟੀਵੀ ਕੈਮਰੇ ਵਿੱਚ ਜਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕਿ ਸਿਵਲ ਹਸਪੀਟਲ 'ਤੇ ਪੁਲਿਸ ਆਈ ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਇਹਨਾਂ ਦੇ ਪਰਚਾ ਹੋਣਾ ਜੇ ਦਾ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਇਹਨਾਂ ਦੇ ਪਰਚਾ ਹੋਣਾ ਚਾਹੀਦੇ ਅੱਜ ਕੀ ਰਾਜੀ ਆਪ ਨੂੰ ਵਿਕਰ ਗੀਤ ਸਿੰਘ ਜੀ ਕੀ ਹੋਇਆ ਤੁਹਾਡਾ ਜੀ ਇਹ ਭਾਇਦਾ ਹੋਇਆ ਜੀ ਜਾ ਜਿਹੜਾ ਕੰਦੇ ਦਾ ਬੁੜਾ ਹੀ ਉਹ ਲੱਗਾ ਉਹਦੇ ਚ ਆਦਾ ਕਿ ਮੀਲੀ ਬੂਟ ਦਾ ਬਦਗਾ ਉਹਨੇ ਮੇਰੇ ਕੋ 35000 ਦੇ ਠੱਬੀ ਵਾਰੀ ਹੈ ਮੇਰੀ ਦੁਕਾਨ ਤੇ ਮੀਟਰ ਤੋਂ ਆਦੇ ਦਾ ਤੇ ਬਾਅਦ ਦੇ ਵਿੱਚ ਉਹ ਕੱਲ ਹੀ ਜੇਜਾ ਜਣੇ ਆਪਣੀ ਦੁਕਾਨ ਤੇ ਬੈਠੇ ਆ ਤੇ ਰੋਟੀ ਪਾਣੀ ਛੱਕ ਕੇ ਹਟਿਆ ਤਾਂ ਖੱਜੜਾ ਹੀ ਇਹ ਦੁਕਾਨ ਤੇ ਆਇਆ ਤੇ ਵੱਡੇ ਜੋਰ ਤੋਂ ਉਹ ਤੇ ਕਿਹਾ ਕਿ ਤੂੰ ਕਿ ਤੂੰ ਉਹਦੇ ਪੈਸੇ ਨਹੀਂ ਦੇਦਾ ਇਹ ਜੇ ਫੇਰ ਪਰ ਉਹ ਵੀ ਗੱਲ ਛੀ ਉਹਨੂੰ ਜਿੱਤਾ ਚੱਕੀ ਉਹ ਕਹਿੰਦਾ ਕਿ ਆਖਾਂ ਪਾਜ ਮੜੀ ਬਕਵਾਸ ਕਰਦਾ ਜੇਦਾ ਨਾ ਹਾਂਜਾ ਲਾਉਣਾ ਹੈ ਤੇ ਫਿਰ ਮਾਰਤ ਨੂੰ ਕਿਹਾ ਪਾਪਾ ਚਲਾ ਇਹਦਾ ਉਹ ਮਾਰੇ ਫੁੱਟੀ ਦੁਕਾਨ ਤੇ ਦੂਜੀ ਵਾਰ ਹੋਈ ਆ ਅੱਜ ਦੁਕਾਨ ਖੁੱਛੇ ਬਾਅਦ ਦੇ ਵਿੱਚ ਆਈ ਉਹ ਤੋਂ ਕੁਆਦ ਕੈਬਜ ਤੇ ਚਲ ਗਏ ਆ ਯਾ ਅਸੀਂ ਘਰ ਵੀ ਤੁਹਾਡੇ ਜਿਹੜਾ ਫਟਾ ਜਿੰਦਾ ਹਾਂ ਗੱਲਬਾਤ ਕਰਨਾ ਤੇ ਸਦੋ ਇਹਨਾਂ ਨੂੰ ਇਹ ਮੜਕੇ ਰਸ਼ੀਉ ਨਹੀਂ ਆਣ ਦੇ ਜਦੋਂ ਬਾਥੋਂ ਕੈਬਜੋਂ ਨਿਕਲੇ ਆ ਤੇ ਹਾੜੀਓ ਭਾਜਤ ਦੇ ਹੱਥੀ ਪਾਗੇ ਨਾ ਪਹਿਲਾ ਅਸ਼ੋਕਾ ਮਾਰਕੀਟ ਤੋਂ ਜਿਹੜੀਆਂ ਲੱਤਾਂ ਮਾਵਾ ਦੇ ਬੇਸ ਰੋਲ ਮਾਰੇ ਆ ਕੀ ਨਾਹੀ ਉਹਨਾਂ ਦੇ ਕਿੰਨੇ ਜਾਣੇ ਸੀ ਜਿਹਨਾਂ ਨੇ ਮੁੱਲ ਕੀਤਾ ਓਏ ਮੇਰੇ ਸਾਹ ਪੰਜ ਸੱਤ ਜਾਣੇ ਇਹ ਕਰਸੀ ਸੀਗੇ ਤੇ ਇੱਕ ਦਾ ਨਾਂ ਹੈ ਕੱਤੇ ਦਾ ਮੋਟਾ ਹੈ ਅਜੀ ਅਜੀ ਜਿਹੜਾ ਜਿੰਦ ਤੋਂ 35000 ਰੁਪਏ ਦਾ ਟੈਗ ਦਿੱਤਾ ਕੱਬ ਕਰਦਾ ਹੈ ਤੇ ਉਹ ਤੋਂ ਬਾਅਦ ਦਿੱਤਾ ਤੇ ਭਾਜਤ ਨੂੰ ਕੁੱਟਿਆ ਦੇ ਭਾਜੇ ਜਿਹੜਾ ਫੋਨ ਕੀਤਾ ਕਿ ਭਾਬ ਦੇ ਦੇ ਹਾਤੀ ਪੈ ਗਏ ਤੇ ਬੜਾ ਗਾ ਭੱਜਿਆ ਤੇ ਹੀ ਆਪਣੇ ਘਰ ਜਾਂਦੇ ਆ ਹੱਡ ਕਰਾਈ ਸੰਯੂਗੀ ਤੇ گاਉਂ ਦੇ ਵਿੱਚ ਉਹਦੇ ਵਿੱਚ ਹੀ ਆਪ ਗਾੜ ਕਿਤੇ ਦੇਖ ਆਪਣੇ ਉੱਥੇ ਮੈਂ ਜਿਆ ਸਟਾ ਸਟਾ ਲਾਉਂਦੀ ਆ ਆ ਬਾਅਦ ਦੇ ਵਿੱਚ ਫਿਰ ਜਦੋਂ ਅਸੀਂ ਹਸਪੀਟਲ ਆੜ ਕੇ ਦਾਖਲ ਹੋ ਗਏ ਆ ਤੇ ਬੋਟਾ ਵੇਰਾ ਤੇ ਭਰਾਵਾਂ ਦਾ ਪਰਿਵਾਰ ਸਭ ਪਰ ਦੁੰਦੇ ਨੇ ਵੀ ਇਹ ਆੜ ਕੇ ਮੇਰੇ ਭਤੀਜੇ ਵੀ ਤੇ ਮਾਰੇ ਭਰਾ ਦੇ ਵੀ ਇੱਥੇ ਆਣ ਗਿਆ ਤੋਂ ਪਾਈ ਹੋਏ ਸਨ ਤੇ ਸ਼ਰੀਆਂ ਬੰਦਮਾਸ਼ੀ ਦੀ ਇਹ ਹਦਦ ਕਰ ਦਿੱਤੀ ਹੈ। ਤੇ ਪ੍ਰਸ਼ਾਸਨ ਕੋ ਤੁਹੀ ਕੀ ਮੰਗ ਕਰਦੇ ਜੀ? ਪ੍ਰਸ਼ਾਸਨ ਕੋ ਸੌ ਸਾਫ ਚਾਹੀਦਾ ਹੈ ਕਿ ਇੰਤਾਂ ਨੂੰ ਠੱਲ ਪਾਈ ਆ ਜਿਹੜੇ ਬੜੇ ਬੰਦਮਾਸ਼ੀ ਵਸਤੋਪੁੱਲਾ ਕੇ ਉੱਤੇ ਪਏ ਨੇ। ਤੇ ਫੁੱਲ ਦੂਰ ਨਾ ਪਰਲੇ ਦਾ ਕੋ ਹਾਲ ਨੇ। ਤੇ ਫੁੱਲ ਬੰਦਮਾਸ਼ੀ ਕਰਦੇ ਆ ਜੀ। ਸਰ ਬਿੱਤੀ 13 ਸ਼ਾਮ ਰਾਤ ਸਮੇਂ ਇੱਕੋ ਝਗੜਾ ਹੋਇਆ। ਕੀ ਝਗੜਾ ਹੋਇਆ? ਕੀ ਕਾਰਵਾਈ ਕੀਤੀ ਜਾ ਰਹੀ? ਇਥੇ ਰਣਜੀਤ ਸਿੰਘ ਆਪਣਾ ਦੇਰਾਂ ਦੇ ਦੁਕਾਨ ਹੈ ਜੀ ਮੈਡੀਕਲ ਦੀ ਦੇਸੀ ਦਵਾਈਆਂ ਦਿੰਦਾ ਉਹ ਆਪਣੇ ਘਰੋਂ ਜਲ ਜਾ ਰਿਹਾ ਸੀ ਯਾਲੀਬਾਲ ਰੋਡ ਤੇ ਉਹਨਾਂ ਨੂੰ ਦੂਸਰੀ ਪਾਰਟੀ ਅਸ਼ੀਸ਼ ਪਾਰਟੀ ਸੀ ਉਹਨਾਂ ਨੇ ਉਹ ਮੋਟਰਸਾਈਕਲ ਦੇ ਸੀ ਉਹਨੂੰ ਚੰਗੀ ਉਹਦੀ ਮਾਰਕਟਾਈ ਕੀਤੀ ਮੋਟਰਸਾਈਕਲ ਵੇਚਿਆ ਇਹ ਜਦੋਂ ਉਥੇ ਦਾਖਲ ਹੋ ਗਿਆ ਰਣਜੀਤ ਸਿੰਘ ਤੇ ਉਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ ਉਥੇ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਜਿਹੜੀ ਦੂਸਰੀ ਪਾਰਟੀ ਜਿਹੜੀ ਅਸ਼ੀਸ਼ ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ ਉਹ ਜਦੋਂ ਉੱਥੇ ਆਏ ਨੇ ਉੱਥੇ ਇਹਨਾਂ ਦਾ ਇੱਕ ਵਾਰੀ ਫੇਰ ਕਾਫੀ ਝਗੜਾ ਹੋ ਗਿਆ ਅਸ਼ੀਸ਼ ਪਾਰਟੀ ਦਾ ਉਹਦੇ ਵਿੱਚ ਇਹਨਾਂ ਦੇ ਖੂਰ ਲੱਗ ਗਈਆਂ ਸੱਟਾਂ ਤੇ ਅਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਤੇ ਲੱਗੀਆਂ ਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਤੋਂ ਅਜੇ ਤੇ ਗੁਰਜੀਤ ਗਏ ਜਿਹੜੇ ਕਮੰਤ ਰਾਜ ਕਾਂਧੀ ਕੈਂਪ ਦੇ ਸੀ ਉਹਨਾਂ ਦੇ ਲੱਗੀਆਂ ਸੱਟਾਂ ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਰਣਜੀਤ ਸਿੰਘ ਦਾ ਬੇਟਾ ਉਹ ਕੋڑا ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ ਉਹਦੇ ਵਿੱਚ ਛੱਟਾਂ ਲੱਗੀਆਂ ਨੇ ਐਮਐਲਏ ਕਟਿੰਗੀਆਂ ਜੇ ਤੱਕ ਐਮਐਲਏ ਰੀਸੀਵ ਨਹੀਂ ਹੋਈਆਂ ਜਿਸ ਤਰ੍ਹਾਂ ਦੀ ਆਉਂਦੀ ਕਿ ਉਹਦੇ ਮੁਤਾਬਕ ਕਰਦੇ ਚੱਲਦੇ ਨੇ